ਚੰਡੀਗੜ੍ਹ 'ਚ ਸੀਐਮ ਮਾਨ ਦੀ ਰਿਹਾਇਸ਼ ਤੇ ਕੈਬਨਿਟ ਦੀ ਅਹਿਮ ਬੈਠਕ ਹੋਈ, ਜਿਸ 'ਚ ਕਈ ਫੈਸਲਿਆਂ ਤੇ ਮੋਹਰ ਲਾਈ ਗਈ, ਜਿਨ੍ਹਾਂ 'ਚੋਂ ਇੱਕ ਸੀ ਮੈਡੀਕਲ ਟੀਚਿੰਗ ਸਟਾਫ ਦੇ ਸਰਵਿਸ ਕਾਲ ਦੇ ਵਿੱਚ ਵਾਧਾ। ਮੈਡੀਕਲ ਟੀਚਿੰਗ ਸਟਾਫ ਦੇ ਮੈਂਬਰ ਹੁਣ ਬਾਹਠ ਦੀ ਥਾਂ ਪੈਂਹਠ ਸਾਲ ਦੀ ਉਮਰ 'ਚ ਰਿਟਾਇਰ ਹੋਇਆ ਕਰਨਗੇ। ਉੱਥੇ ਹੀ ਸਪੈਸ਼ਲਿਸਟ ਡਾਕਟਰਾਂ ਦੀ ਸੇਵਾ ਸੀਮਾ ਵੀ ਅਠਵੰਜਾ ਸਾਲ ਤੋਂ ਪੈਂਹਠ ਸਾਲ ਤੱਕ ਕਰ ਦਿੱਤੀ ਗਈ। ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲਿਆਂਦੇ ਗਏ ਅੰਮ੍ਰਿਤਪਾਲ ਦੇ ਸਾਥੀ ਪਪਲਪ੍ਰੀਤ ਦੀ ਅਜਨਾਲਾ ਕੋਰਟ 'ਚ ਪੇਸ਼ੀ ਹੋਈ। ਕੋਰਟ ਨੇ ਪਪਲਪ੍ਰੀਤ ਨੂੰ ਪੰਜ ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਪਪਲਪ੍ਰੀਤ ਸਣੇ ਅੰਮ੍ਰਿਤਪਾਲ ਦੇ ਨੌਂ ਸਾਥੀਆਂ ਨੂੰ ਪੰਜਾਬ ਲਿਆਂਦਾ ਜਾ ਚੁੱਕਿਆ ਤੇ ਨੌਂ ਅਪ੍ਰੈਲ ਨੂੰ ਪਪਲਪ੍ਰੀਤ ਤੇ ਲੱਗੀ ਐਨਐਸਏ ਦੀ ਮਿਆਦ ਵੀ ਖਤਮ ਹੋ ਗਈ ਸੀ। ਹੁਣ ਸਿਰਫ ਐਮਪੀ ਅੰਮ੍ਰਿਤਪਾਲ ਸਿੰਘ ਹੀ ਐਨਐਸਏ ਅਧੀਨ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਤਰਨਤਾਰਨ 'ਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਕਤਲ ਮਾਮਲੇ 'ਚ ਮੁਲਜ਼ਮ ਦੀ ਖਡੂਰ ਸਾਹਿਬ ਕੋਰਟ 'ਚ ਪੇਸ਼ੀ ਹੋਈ ਹੈ। ਕੋਰਟ ਨੇ ਚਾਰ ਦਿਨ ਦਾ ਪੁਲਿਸ ਰਿਮਾਂਡ ਇਹਨਾਂ ਮੁਲਜ਼ਮਾਂ ਦਾ ਦਿੱਤਾ ਹੈ। ਸਰਪੰਚ ਸਮੇਤ ਅਠਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਦਰਅਸਲ ਬੀਤੇ ਦਿਨੀ ਤਰਨਤਾਰਨ ਦੇ ਪਿੰਡ ਕੋਟ ਮੁਹੰਮਦ ਖਾਂ 'ਚ ਦੋ ਧਿਰਾਂ ਦੀ ਲੜਾਈ ਸੁਲਝਾਉਣ ਪਹੁੰਚੀ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ ਸੀ। ਫਰੀਦਕੋਟ 'ਚ ਨਸ਼ੇ ਖਿਲਾਫ ਸਕੂਲੀ ਬੱਚਿਆਂ ਨੂੰ ਕਮਾਉਣ ਵਾਲਾ ਫੈਸਲਾ ਸਿੱਖਿਆ ਮਹਿਕਮੇ ਨੇ ਵਾਪਸ ਲੈ ਲਿਆ। ਨਿਊਜ਼ ਅਠਾਰਾਂ ਤੇ ਖਬਰ ਨਸ਼ਰ ਹੋਣ ਤੋਂ ਬਾਅਦ ਸਿੱਖਿਆ ਵਿਭਾਗ ਨੇ ਇਹ ਫੈਸਲਾ ਬਦਲਿਆ। ਉਸ ਦੇ ਲਈ ਜ਼ਿਲ੍ਹਾ ਸਿੱਖਿਆ ਅਫਸਰ ਨੇ ਫੈਸਲੇ 'ਚ ਸੋਧ ਵਾਲਾ ਪੱਤਰ ਵੀ ਜਾਰੀ ਕਰ ਦਿੱਤਾ, ਜਿਸ ਤੋਂ ਹੁਣ ਇਹ ਸਪਸ਼ਟ ਹੋ ਗਿਆ ਕਿ ਵਿਦਿਆਰਥੀਆਂ ਵੱਲੋਂ ਹੁਣ ਦੁਕਾਨਾਂ ਤੇ ਜਾ ਕੇ ਚੈਕਿੰਗ ਨਹੀਂ ਕੀਤੀ ਜਾਏਗੀ, ਸਿਰਫ ਆਪਣੇ ਨਾਲ ਦੇ ਵਿਦਿਆਰਥੀਆਂ ਤੇ ਹੀ ਨਜ਼ਰ ਰੱਖਣੀ ਹੋਏਗੀ। ਤਹਵਰ ਰਾਣਾ ਨੂੰ ਭਾਰਤ ਲਿਆਉਣ ਤੇ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ। ਵੜਿੰਗ ਨੇ ਕਿਹਾ ਕਿ ਐਵੇਂ ਲੱਗ ਰਿਹਾ ਜਿਵੇਂ ਟਰੰਪ ਤੋਂ ਟੈਰਿਫ ਮਾਫ ਕਰਵਾ ਲਿਆ ਹੋਵੇ, ਇਹ ਕੋਈ ਵੱਡੀ ਗੱਲ ਨਹੀਂ। ਵੜਿੰਗ ਨੇ ਕਿਹਾ ਕਿ ਪੰਜਾਬ ਦੇ ਗੈਂਗਸਟਰਾਂ ਨੂੰ ਭਾਰਤ ਕਿਉਂ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਨੂੰ ਵਿਦੇਸ਼ਾਂ 'ਚ ਹੀ ਕਿਉਂ ਸੁਰੱਖਿਅਤ ਰੱਖਿਆ ਗਿਆ। ਹਾਲਾਂਕਿ ਰਾਣਾ ਨੂੰ ਭਾਰਤ ਲਿਆਉਣਾ ਚੰਗੀ ਗੱਲ ਹੈ, ਪਰ ਹੋਰਾਂ ਨੂੰ ਕਿਉਂ ਨਹੀਂ ਲਿਆ ਰਹੇ। ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ। ਕੇਂਦਰ ਨੇ ਦੱਸਿਆ ਕਿ ਟੋਲ ਪਲਾਜ਼ਾ ਬੰਦ ਹੋਣ ਕਰਕੇ ਸੋਲਾਂ ਸੌ ਅਠੱਤੀ ਕਰੋੜ ਦਾ ਘਾਟਾ ਹੋਇਆ। ਅਕਤੂਬਰ ਦੋ ਹਜ਼ਾਰ ਵੀਹ ਤੋਂ ਦਸੰਬਰ ਦੋ ਹਜ਼ਾਰ ਇੱਕੀ ਤੱਕ ਤੇਰਾਂ ਸੌ ਅੜਤਾਲੀ ਕਰੋੜ ਰੁਪਏ ਦਾ ਘਾਟਾ ਹੋਇਆ। ਸਾਲ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਤੱਕ ਇਕਤਾਲੀ ਕਰੋੜ ਰੁਪਏ ਦਾ ਘਾਟਾ ਹੋਇਆ, ਜਦਕਿ ਜਨਵਰੀ ਚੌਵੀ ਤੋਂ ਜੁਲਾਈ ਚੌਵੀ ਤੱਕ ਇੱਕ ਸੌ ਉਨਾਸੀ ਕਰੋੜ ਦਾ ਨੁਕਸਾਨ ਹੋਇਆ। ਕੇਂਦਰ ਦੀ ਚਿੱਠੀ ਤੇ ਖਜ਼ਾਨਾ ਮੰਤਰੀ harpal cheema ਨੇ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਹੀ ਸੰਬੰਧਿਤ ਨੇ। ਤਰਨਤਾਰਨ 'ਚ ਸਹਿਜ ਪਾਠ ਕਰ ਰਹੀ ਮਹਿਲਾ ਦੇ ਕਤਲ ਦਾ ਮਾਮਲਾ ਗਰਮਾਉਂਦਾ ਜਾ ਰਿਹਾ। ਹੁਣ ਇਸ ਮਾਮਲੇ 'ਚ ਬਿਕਰਮ ਮਜੀਠੀਆ ਨੇ ਪੰਜਾਬ ਸਰਕਾਰ ਤੇ ਸਵਾਲ ਚੱਕੇ ਨੇ। ਮਜੀਠੀਆ ਨੇ ਕਿਹਾ ਕਿ ਪੰਜਾਬ 'ਚ ਰੋਜ਼ਾਨਾ ਕਤਲ ਹੋ ਰਹੇ ਨੇ, ਗੁਰੂ ਸਾਹਿਬ ਦੀ ਤਾਬਿਆ 'ਚ ਬੈਠੀ ਬੀਬੀ ਵੀ ਜੇ ਸੁਰੱਖਿਅਤ ਨਹੀਂ ਤਾਂ ਕੌਣ ਵਿਅਕਤੀ ਸੁਰੱਖਿਅਤ ਹੈ। ਦੂਜੇ ਪਾਸੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਉਹਨਾਂ ਦੇ ਘਰ ਪਹੁੰਚੇ ਤੇ ਇਸ ਘਟਨਾ ਤੇ ਦੁੱਖ ਜਤਾਇਆ। ਰਾਜਪੁਰਾ 'ਚ ਨੈਸ਼ਨਲ ਹਾਈਵੇ ਤੇ ਭਿਆਨਕ ਹਾਦਸਾ ਵਾਪਰਿਆ। ਇੱਥੇ ਇੱਕ ਟਰਾਲਾ ਬੇਕਾਬੂ ਹੋ ਕੇ ਇੱਕ ਪੁਲ ਤੋਂ ਹੇਠਾਂ ਉਤਰ ਗਿਆ। ਦੱਸਿਆ ਜਾ ਰਿਹਾ ਕਿ ਸੜਕ ਦੀ ਮੁਰੰਮਤ ਚੱਲ ਰਹੀ ਸੀ ਔਰ ਇਸ ਦੌਰਾਨ ਟਰਾਲਾ ਬੇਕਾਬੂ ਹੋ ਗਿਆ। ਹਾਦਸੇ ਦੌਰਾਨ ਟਰਾਲੇ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਭਿਆਨਕ ਹਾਦਸਾ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਤੇ ਹੋਇਆ, ਜਿਸ ਨਾਲ ਹਾਈਵੇ ਜਾਮ ਹੋ ਗਿਆ।
ਪਾਣੀਪਤ 'ਚ ਪੁਲਿਸ ਨੂੰ ਦੇਖ ਕੇ ਵੀਆਈਪੀ ਨੰਬਰ ਦੀ ਇੱਕ ਇਨੋਵਾ ਨੇ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਪਹਿਲਾਂ ਇੱਕ ਕਾਰ ਨੂੰ ਟੱਕਰ ਮਾਰੀ, ਫਿਰ ਅੱਗੇ ਜਾ ਕੇ ਦੋ ਬਾਈਕ ਸਵਾਰਾਂ ਨੂੰ ਕੁਚਲ ਦਿੱਤਾ। ਤਿੰਨ ਨੌਜਵਾਨਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸਿਵਲ ਹਸਪਤਾਲ 'ਚ ਹੰਗਾਮਾ ਕੀਤਾ ਗਿਆ ਤੇ ਇਨੋਵਾ ਚਾਲਕ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਗਈ। ਸੂਬੇ ਚੱਲ ਰਹੇ ਸਪਾ ਸੈਂਟਰਾਂ ਨੂੰ ਲੈ ਕੇ ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਹੈ। ਹਾਈ ਕੋਰਟ ਨੇ ਕਿਹਾ ਕਿ ਪੰਜਾਬ 'ਚ ਸਪਾ ਸੈਂਟਰ ਜਿਸਮ ਫਰੋਸ਼ੀ ਦੇ ਅੱਡੇ ਬਣਦੇ ਜਾ ਰਹੇ ਨੇ। ਇਸ ਦੇ ਲਈ ਅਦਾਲਤ ਨੇ ਸੂਬਾ ਸਰਕਾਰ ਨੂੰ ਹੁਕਮ ਜਾਰੀ ਕੀਤੇ ਨੇ। ਕੋਰਟ ਨੇ ਕਿਹਾ ਕਿ ਸਰਕਾਰ ਤਿੰਨ ਮਹੀਨਿਆਂ 'ਚ ਸਖਤ ਨੀਤੀ ਬਣਾਵੇ, ਸਪਾ ਸੈਂਟਰ ਦੇ ਸੰਚਾਲਨ ਲਈ ਇੱਕ ਠੋਸ ਪਾਲਿਸੀ ਬਣਾਈ ਜਾਵੇ ਤੇ ਇਸ ਨੀਤੀ ਰਾਹੀਂ ਔਰਤਾਂ ਦਾ ਸ਼ੋਸ਼ਣ ਬੰਦ ਕੀਤਾ ਜਾਣਾ ਚਾਹੀਦਾ ਹੈ। ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਪੁਲਿਸ ਐਕਸ਼ਨ ਮੋਡ 'ਚ ਨਜ਼ਰ ਆਈ। ਪੁਲਿਸ ਵੱਲੋਂ ਜ਼ੀਰਕਪੁਰ 'ਚ ਸਪਾ ਸੈਂਟਰ ਤੇ ਰੇਡ ਕੀਤੀ ਗਈ। ਇਸ ਦੌਰਾਨ ਸਪਾ ਸੈਂਟਰ 'ਚੋਂ ਕਈ ਲੜਕੀਆਂ ਨੂੰ ਰੈਸਕਿਊ ਵੀ ਕੀਤਾ ਗਿਆ। ਨਾਲ ਹੀ ਪੁਲਿਸ ਨੇ ਦੋ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ। ਇੱਥੇ ਸਪਾ ਸੈਂਟਰ ਦੀ ਆੜ 'ਚ ਜਿਸਮ ਫਰੋਸ਼ੀ ਚੱਲ ਰਹੀ ਸੀ ਤੇ ਪਿਛਲੇ ਕਈ ਦਿਨਾਂ ਤੋਂ ਕਈ ਸਪਾ ਸੈਂਟਰ ਪੁਲਿਸ ਨੇ ਬੰਦ ਵੀ ਕਰਵਾਏ। ਜਲਾਲਾਬਾਦ ਦੇ ਪਿੰਡ ਖੰਡ 'ਚ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਚਾਰ ਏਕੜ ਫਸਲ ਮਿੰਟਾਂ ਸਕਿੰਟਾਂ 'ਚ ਸੁਆਹ ਹੋ ਗਈ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਨੇ ਸਪਰੇਅ ਦੀਆਂ ਟੈਂਕੀਆਂ ਨਾਲ ਅੱਗ ਤੇ ਕਾਬੂ ਪਾਇਆ। ਬਿਜਲੀ ਦੀ ਸਪਾਰਕਿੰਗ ਕਰਕੇ ਇਹ ਅੱਗ ਲੱਗੀ ਦੱਸੀ ਜਾ ਰਹੀ ਹੈ। ਧਰਮਪਾਲ ਨਾਮ ਦੇ ਕਿਸਾਨ ਨੇ ਦਸ ਤੋਂ ਬਾਰਾਂ ਏਕੜ ਜ਼ਮੀਨ ਠੇਕੇ ਤੇ ਲਈ ਸੀ, ਜਿਸ ਨਾਲ ਉਸ ਦਾ ਹੁਣ ਲੱਖਾਂ ਦਾ ਨੁਕਸਾਨ ਹੋਇਆ। ਕਰਨਲ ਬਾਠ ਕੁੱਟਮਾਰ ਮਾਮਲੇ 'ਚ ਕਰਨਲ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਗਈ ਹੈ। ਡੀਜੀਪੀ ਤੋਂ ਉਹਨਾਂ ਨੇ ਚਿੱਠੀ ਲਿਖ ਕੇ ਪਟਿਆਲਾ ਪੁਲਿਸ ਵੱਲੋਂ ਸਸਪੈਂਡ ਕੀਤੇ ਗਏ ਪੁਲਿਸ ਮੁਲਾਜ਼ਮਾਂ ਦੇ ਜ਼ੋਨ ਤੋਂ ਬਾਹਰ ਤਬਾਦਲੇ ਕਰਨ ਦੀ ਮੰਗ ਕੀਤੀ ਹੈ ਕਿ ਜ਼ੋਨ ਤੋਂ ਬਾਹਰ ਭੇਜਿਆ ਜਾਵੇ। ਮਿਸਿਸ ਬਾਠ ਨੇ ਕਿਹਾ ਕਿ ਸਸਪੈਂਡਡ ਪੁਲਿਸ ਵਾਲੇ ਉਹ ਪਟਿਆਲਾ ਜ਼ਿਲ੍ਹੇ ਤੋਂ ਟਰਾਂਸਫਰ ਜ਼ਰੂਰ ਕੀਤੇ ਗਏ ਨੇ, ਪਰ ਉਹ ਬੇਝਿਜਕ ਪਟਿਆਲਾ 'ਚ ਘੁੰਮ ਰਹੇ ਨੇ, ਇਸ ਕਰਕੇ ਉਹਨਾਂ ਨੂੰ ਪਟਿਆਲਾ ਜ਼ੋਨ ਤੋਂ ਹੀ ਬਾਹਰ ਭੇਜਿਆ ਜਾਵੇ। ਪੰਜਾਬ ਦੇ ਟਰਾਂਸਪੋਰਟ ਮਹਿਕਮੇ ਦੇ ਕਰਮਚਾਰੀਆਂ ਦੀ ਹਾਜ਼ਰੀ ਦੇ ਨਿਯਮ ਬਦਲ ਗਏ ਨੇ। ਹੁਣ ਕਰਮਚਾਰੀਆਂ ਦੀ ਹਾਜ਼ਰੀ ਬਾਇਓਮੀਟ੍ਰਿਕ ਲੱਗੇਗੀ। ਅੱਜ ਤੋਂ ਐਮ ਸੇਵਾ ਐਪ ਰਾਹੀਂ ਦਫ਼ਤਰ 'ਚ ਹਾਜ਼ਰੀ ਲੱਗੇਗੀ। ਇਸ ਤੋਂ ਪਹਿਲਾਂ ਹਾਜ਼ਰੀ ਰਜਿਸਟਰ ਰਾਹੀਂ ਲੱਗਦੀ ਸੀ। ਸਮਾਂ ਸਵੇਰੇ ਨੌ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਦਾ ਰਹੇਗਾ। ਨੌ ਵਜੇ ਤੋਂ ਇੱਕ ਮਿੰਟ ਪਹਿਲਾਂ ਤੇ ਸ਼ਾਮ ਪੰਜ ਵਜੇ ਤੋਂ ਇੱਕ ਮਿੰਟ ਬਾਅਦ ਇਹ ਹਾਜ਼ਰੀ ਲੱਗਿਆ ਕਰੇਗੀ। ਇਸ ਦੇ ਨਾਲ ਹੀ ਟਾਈਮ ਤੇ ਦਫ਼ਤਰ ਨਾ ਪਹੁੰਚਣ ਵਾਲਿਆਂ ਦੀ ਤਨਖਾਹ ਕੱਟੇਗੀ। ਸ਼੍ਰੀ ਮੁਕਤਸਰ ਸਾਹਿਬ 'ਚ ਬੈਂਕ ਖਾਤੇ ਖੋਲ੍ਹਣ ਦੇ ਨਾਮ ਤੇ ਲੋਕਾਂ ਨਾਲ ਠੱਗੀ ਕੀਤੀ ਜਾ ਰਹੀ ਹੈ। ਹਰ ਮਹੀਨੇ ਪੰਦਰਾਂ ਸੌ ਰੁਪਏ ਖਾਤਿਆਂ 'ਚ ਪਾਉਣ ਦੇ ਨਾਮ ਤੇ ਲੋਕਾਂ ਤੋਂ ਖਾਤੇ ਖੁਲਵਾਏ ਗਏ ਸੀ। ਜਦ ਖਾਤਾ ਧਾਰਕਾਂ ਨੂੰ ਹਰਿਆਣਾ ਪੁਲਿਸ ਦਾ ਸੰਮਣ ਆਇਆ ਤਾਂ ਇਸ ਮਾਮਲੇ ਦਾ ਖੁਲਾਸਾ ਹੋਇਆ। ਪੁਲਿਸ ਨੇ ਦੱਸਿਆ ਕਿ ਇਹਨਾਂ ਖਾਤਿਆਂ 'ਚੋਂ ਦੁਬਈ ਤੋਂ ਦੋ ਨੰਬਰ ਦੇ ਪੈਸੇ ਦਾ ਲੈਣ ਦੇਣ ਹੋਇਆ। ਦਰਅਸਲ ਮੁਹੱਲੇ ਦੀ ਜਾਣ ਪਛਾਣ ਵਾਲੇ ਇੱਕ ਨੌਜਵਾਨ ਨਾਲ ਇੱਕ ਨਿੱਜੀ ਬੈਂਕ ਦੇ ਕਰਮਚਾਰੀ ਨੇ ਮਿਲ ਕੇ ਇਹ ਖਾਤੇ ਖੋਲ੍ਹੇ ਸੀ। ਅੰਮ੍ਰਿਤਸਰ 'ਚ ਨਸ਼ੇ ਦੀ ਇੱਕ ਵੱਡੀ ਖੇਪ ਬਰਾਮਦ ਹੋਈ। ਪੁਲਿਸ ਨੇ ਅਠਾਰਾਂ ਕਿਲੋ ਹੈਰੋਇਨ ਸਮੇਤ ਇੱਕ ਮੁਲਜ਼ਮ ਨੂੰ ਫੜਿਆ। ਮੁਲਜ਼ਮ ਦੀ ਪਛਾਣ ਪਿੰਡ ਖੈਰਾ ਦੇ ਹੀਰਾ ਸਿੰਘ ਵਜੋਂ ਹੋਈ। ਪੁਲਿਸ ਮੁਤਾਬਕ ਮੁਲਜ਼ਮ ਦੇ ਪਾਕਿਸਤਾਨ 'ਚ ਬੈਠੇ ਤਸਕਰਾਂ ਨਾਲ ਸੰਬੰਧ ਨੇ ਤੇ ਉਸ ਦੀ ਮਦਦ ਨਾਲ ਹੀ ਸਰਹੱਦ ਪਾਰੋਂ ਨਸ਼ੇ ਦੀ ਤਸਕਰੀ ਕਰ ਰਹੇ ਸੀ। ਮੁਲਜ਼ਮ ਦਾ ਇੱਕ ਸਾਥੀ ਫਰਾਰ ਹੈ, ਜਿਸ ਨੂੰ ਪੁਲਿਸ ਲੱਭ ਰਹੀ ਹੈ।
ਗੁਰਦਾਸਪੁਰ 'ਚ ਆਈਈਡੀ ਬਲਾਸਟ ਤੋਂ ਬਾਅਦ ਬੀਐਸਐਫ ਅਲਰਟ ਤੇ ਹੈ ਤੇ ਭਾਰਤ ਪਾਕ ਸਰਹੱਦ ਤੇ ਵੱਡਾ ਆਪਰੇਸ਼ਨ ਚਲਾਇਆ ਜਾਏਗਾ। ਇਹ ਤਲਾਸ਼ੀ ਅਭਿਆਨ ਸੈਂਕੜੇ ਕਿਲੋਮੀਟਰ ਲੰਬੀ ਸਰਹੱਦ ਦੇ ਨੇੜੇ ਚੱਲੇਗਾ। ਇਹ ਫੈਸਲਾ ਗੁਰਦਾਸਪੁਰ 'ਚ ਭਾਰਤ ਪਾਕ ਸਰਹੱਦ ਤੇ ਹੋਏ ਬਲਾਸਟ ਤੋਂ ਬਾਅਦ ਲਿਆ ਗਿਆ। ਦੱਸ ਦਈਏ ਕਿ ਬਲਾਸਟ 'ਚ ਇੱਕ ਜਵਾਨ ਜ਼ਖਮੀ ਹੋਇਆ ਸੀ। ਬਿਜਲੀ ਬਿੱਲ ਤੇ ਕੰਗਨਾ ਤੇ ਵਿਭਾਗ ਵਿਚਾਲੇ ਵਾਰ ਪਲਟਵਾਰ ਦਾ ਸਿਲਸਿਲਾ ਚੱਲ ਰਿਹਾ ਹੈ। ਕੰਗਨਾ ਰਣੌਤ ਬਿੱਲ ਨੂੰ ਲੈ ਕੇ ਹਿਮਾਚਲ ਸਰਕਾਰ ਤੇ ਭੜਕੇ ਨੇ। ਕੰਗਨਾ ਨੇ ਕਿਹਾ ਕਿ ਮੇਰੇ ਘਰ 'ਚ ਕੋਈ ਫੈਕਟਰੀ ਨਹੀਂ ਲੱਗੀ, ਬਲਕਿ ਮੇਰੇ ਘਰ 'ਚ ਚਾਰ ਤੋਂ ਪੰਜ ਨੌਕਰ ਰਹਿੰਦੇ ਨੇ। ਸਿਰਫ ਪੰਜ ਬਲਬਾਂ ਨਾਲ ਨੌ ਹਜ਼ਾਰ ਨੱਬੇ ਹਜ਼ਾਰ ਬਿੱਲ ਕਿਵੇਂ ਆ ਗਿਆ? ਕੰਗਨਾ ਨੇ ਕਿਹਾ ਕਿ ਪਹਿਲਾਂ ਪੰਜ ਤੋਂ ਛੇ ਹਜ਼ਾਰ ਤੱਕ ਬਿੱਲ ਆਉਂਦਾ ਸੀ। ਉਧਰ ਬਿਜਲੀ ਮਹਿਕਮੇ ਮੁਤਾਬਕ ਨੱਬੇ ਹਜ਼ਾਰ ਬਿਜਲੀ ਦਾ ਬਿੱਲ ਜਨਵਰੀ ਤੇ ਫਰਵਰੀ ਮਹੀਨੇ ਦਾ ਵੀ ਹੈ। ਮਾਇਆਵਤੀ ਦੀ ਭਤੀਜੀ ਦੇ ਸਹੁਰਿਆਂ ਤੇ ਗੰਭੀਰ ਇਲਜ਼ਾਮ ਲੱਗੇ ਨੇ। ਸਹੁਰੇ ਪਰਿਵਾਰ ਤੇ ਦਾਜ ਲਈ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਾਏ ਗਏ ਨੇ। ਐਲਿਸ ਨੇ ਸਹੁਰਿਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ। ਦਾਜ ਲਈ ਫਲੈਟ ਤੇ ਪੰਜਾਹ ਲੱਖ ਦੀ ਮੰਗ ਦੇ ਇਲਜ਼ਾਮ ਲਾਏ, ਜਿਸ ਤੋਂ ਬਾਅਦ ਪਤੀ ਸਮੇਤ ਸੱਤ ਲੋਕਾਂ ਖਿਲਾਫ ਮਾਮਲਾ ਦਰਜ ਹੋ ਗਿਆ। ਮਾਇਆਵਤੀ ਦੀ ਭਤੀਜੀ ਨੇ ਐਫ ਆਈ ਆਰ 'ਚ ਦਾਅਵਾ ਕੀਤਾ ਕਿ ਜੇਠ ਤੇ ਸਹੁਰੇ ਵੱਲੋਂ ਬਲਾਤਕਾਰ ਦੀ ਵੀ ਕੋਸ਼ਿਸ਼ ਕੀਤੀ ਗਈ। ਪੈਟ ਸ਼ਾਪਸ ਲਈ ਪੰਜਾਬ ਸਰਕਾਰ ਨੇ ਸਖਤ ਹੁਕਮ ਜਾਰੀ ਕੀਤੇ ਨੇ। ਹੁਣ ਪੰਜਾਬ 'ਚ ਪੈਟ ਸ਼ਾਪਸ ਦੀ ਰਜਿਸਟ੍ਰੇਸ਼ਨ ਲਾਜ਼ਮੀ ਹੋਏਗੀ ਤੇ ਰਜਿਸਟ੍ਰੇਸ਼ਨ ਨਾ ਕਰਵਾਉਣ ਤੇ ਭਾਰੀ ਜੁਰਮਾਨਾ ਲੱਗੇਗਾ। ਕਰੀਬ ਪੰਜਾਹ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਲੱਗ ਸਕਦਾ ਹੈ। ਤਿੰਨ ਮਹੀਨੇ ਦੀ ਕੈਦ ਵੀ ਹੋ ਸਕਦੀ ਹੈ। ਜਾਨਵਰਾਂ ਦੀ ਆਨਲਾਈਨ ਵਿਕਰੀ ਤੇ ਵੀ ਨਿਯਮ ਲਾਗੂ ਹੋਣਗੇ। ਪੰਜਾਬ ਸਰਕਾਰ ਵੱਲੋਂ ਸਾਰੇ ਪੈਟ ਸ਼ਾਪ ਮਾਲਕਾਂ ਨੂੰ ਇਹ ਹੁਕਮ ਜਾਰੀ ਕੀਤੇ ਗਏ। ਮੱਧ ਪ੍ਰਦੇਸ਼ ਦੇ ਸ਼ਿਵਪੁਰੀ 'ਚ ਵਿਕਾਸ ਕਾਰਜਾਂ ਦੇ ਉਦਘਾਟਨ ਪ੍ਰੋਗਰਾਮ ਦੌਰਾਨ ਕੇਂਦਰੀ ਮੰਤਰੀ ਦਾ ਅਨੋਖਾ ਅੰਦਾਜ਼ ਦੇਖਣ ਨੂੰ ਮਿਲਿਆ। ਸਮਾਗਮ ਦੌਰਾਨ ਕੇਂਦਰੀ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਦੀ ਨਜ਼ਰ ਇੱਕ ਔਰਤ ਤੇ ਪਈ ਜੋ ਗੁਟਕਾ ਖਾ ਰਹੀ ਸੀ। ਮੰਤਰੀ ਸਿੰਧੀਆ ਨੇ ਮੁਸਕਰਾਉਂਦੇ ਹੋਏ ਔਰਤ ਨੂੰ ਕਿਹਾ, ਗੁਟਕਾ ਨਾ ਖਾਓ ਭੈਣ ਜੀ, ਮੈਂ ਤੁਹਾਨੂੰ ਫੜ ਲਿਆ। ਇਸ ਤੋਂ ਬਾਅਦ ਉਹਨਾਂ ਕਿਹਾ ਕਿ ਮੁਸਕਰਾਓ, ਉਦਾਸ ਨਾ ਹੋਵੋ ਕਿ ਮੈਂ ਤੁਹਾਡੀ ਸੁਪਾਰੀ ਲੈ ਲਈ, ਖੁਸ਼ ਰਹੋ ਕਿਉਂਕਿ ਹੁਣ ਤੁਹਾਡੀ ਸਿਹਤ ਸੁਰੱਖਿਅਤ ਰਹੇਗੀ।